ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਹੜ੍ਹ ਪੀੜਿਤ ਲੋਕਾਂ ਨਾਲ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੁਆਵਜ਼ਾ ਰਾਸ਼ੀ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਸ ਨੂੰ ਪੂਰਾ ਕਰਦੇ ਹੋਏ ਮੁਆਵਜ਼ਾ ਵੰਡ ਦੇ ਪਹਿਲੇ ਫੇਜ਼ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਅਤੇ ਲਗਾਤਾਰ ਇਹ ਮੁਆਵਜ਼ਾ ਵੰਡ ਦੀ ਮੁਹਿੰਮ ਉਸ ਵਕਤ ਤੱਕ ਜਾਰੀ ਰਹੇਗੀ ਜਦੋਂ ਤੱਕ ਹਰੇਕ ਹੜ੍ਹ ਪੀੜਿਤ ਨੂੰ ਉਸ ਦੇ ਨੁਕਸਾਨ ਦਾ ਮੁਆਵਜ਼ਾ ਮਿਲ ਨਹੀਂ ਜਾਂਦਾ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਬੀਤੇ ਦਿਨੀ ਗੁਰਦਾਸਪੁਰ ਵਿੱਚ ਪਹੁੰਚ ਕੇ ਮੁਆਵਜ਼ਾ ਰਾਸ਼ੀ ਵੰਡ ਦੀ ਸ਼ੁਰੂਆਤ ਕਰਵਾਈ ਗਈ ਸੀ। ਉਸ ਤੋਂ ਬਾਅਦ ਇਹ ਮੁਹਿੰਮ ਲਗਾਤਾਰ ਜਾਰੀ ਹੈ। ਅੱਜ ਦਸ ਪਿੰਡਾਂ ਦੇ ਇੱਕ ਸੌ ਛਿਆਹਠ ਹੜ੍ਹ ਪੀੜਿਤਾਂ ਨੂੰ ਪੰਜ ਕਰੋੜ ਵੀਹ ਲੱਖ ਰੁਪਇਆ ਦੀ ਸਹਾਇਤਾ ਰਾਸ਼ੀ ਦਿੱਤੀ ਗਈ, ਜਿਸ ਤੋਂ ਬਾਅਦ ਕਿਸਾਨਾਂ ਦੇ ਚਿਹਰੇ ਉੱਤੇ ਖੁਸ਼ੀ ਸਾਫ਼ ਨਜ਼ਰ ਆ ਰਹੀ ਹੈ। ਰਮਨ ਬਹਿਲ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪਹਿਲੀ ਵਾਰ ਇਹ ਹੋਇਆ ਹੈ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਇੰਨੀ ਜਲਦੀ ਮੁਆਵਜ਼ਾ ਰਾਸ਼ੀ ਵੰਡ ਕੀਤੀ ਗਈ ਹੈ। ਸਰਕਾਰ ਦੀ ਕਹਿਣੀ ਅਤੇ ਕਰਨੀ ਵਿੱਚ ਕੋਈ ਫਰਕ ਨਹੀਂ ਹੈ।
ਮੇਰਾ ਨਾਮ ਰੋਸ਼ਨ ਲਾਲ ਆ, ਪਿੰਡ ਮੈਂ ਹਰਦਾਨ ਆ। ਇਹ ਸਰਕਾਰ ਨੇ ਬਹੁਤ ਵਧੀਆ ਇੱਕ ਸਾਥ ਦਿੱਤਾ ਹੈ ਜ਼ਿਮੀਂਦਾਰਾਂ ਦਾ। ਨੁਕਸਾਨ ਜਿੰਨਾ ਹੋ ਗਿਆ ਸੀਗਾ, ਚਲੋ ਵੱਧ ਤੋਂ ਵੱਧ ਜਿੰਨਾ ਕੁ ਮੁਆਵਜ਼ਾ ਦਿੱਤਾ ਇਹਨਾਂ ਬਹੁਤ ਵਧੀਆ ਮੁਆਵਜ਼ਾ ਦਿੱਤਾ ਹੈ ਮਾਨ ਸਰਕਾਰ ਨੇ। ਔਰ ਬਹਿਲ ਸਾਹਿਬ ਜੀ ਬਹੁਤ ਵਧੀਆ ਆਪਣਾ ਕਾਰਗੁਜ਼ਾਰੀ ਕਰ ਗਏ ਨੇ, ਜੋ ਸ਼ੁਰੂ ਤੋਂ ਹੜ੍ਹ ਲੱਗ ਪਏ ਨੇ, ਉਸ ਤੋਂ ਬਾਅਦ ਹੁਣ ਤੱਕ ਇਹਨਾਂ ਪੂਰਾ ਵਧੀਆ ਸਾਥ ਦਿੱਤਾ ਤੇ ਸੰਗਤ ਦਾ ਸਾਥ ਦੇ ਰਿਹਾ ਜੀ।
ਪਹਿਲੀ ਸਰਕਾਰ ਨਾਲੋਂ ਹੁਣ ਹੁਣ ਸਰਕਾਰ ਦਾ ਕਿਸ ਕਿਸ ਤਰ੍ਹਾਂ ਲੱਗਾ ਹੁਣ?
ਦੀਵਾਲੀ- ਜਿਸ ਤਰ੍ਹਾਂ ਪਹਿਲਾਂ ਵੀ ਸਰਕਾਰਾਂ ਹੁੰਦੀਆਂ ਹੈਗੀਆਂ, ਛੇ ਛੇ ਮਹੀਨੇ ਮਗਰ ਫਿਰਨਾ ਹੁੰਦਾ, ਚੈੱਕ ਮਿਲ ਜਾਣੇ ਜਾਂ ਜੇ ਹੋ ਗਿਆ ਉਹ ਹੋ ਗਿਆ। ਤੇ ਇਹ ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਨੂੰ ਦੀਵਾਲੀ ਤੋਂ ਪਹਿਲੇ ਪਹਿਲੇ ਇਹ ਚੈੱਕ ਦੇ ਰਾਹੀਂ ਪੈਸੇ ਆ ਜਾਣਗੇ, ਅਕਾਊਂਟ ਤੇ ਸਿੱਧੇ ਪੈਸੇ ਆਉਣਗੇ, ਤੇ ਬਹਿਲ ਸਾਹਿਬ ਜੀ ਚੈੱਕ ਵੰਡ ਗਏ ਨੇ ਤੇ ਸਿੱਧੇ ਜ਼ਿਮੀਂਦਾਰਾਂ ਨੂੰ ਅਕਾਊਂਟ ਦੇ ਵਿੱਚ ਸਿੱਧੇ ਪੈਸੇ ਆਉਣਗੇ।
ਹੁਣ ਜਿਹੜੀ ਦੀਵਾਲੀ ਤੁਹਾਡੀ ਵਧੀਆ ਮਨਾਈ ਜਾਏਗੀ?
ਬਹੁਤ ਵਧੀਆ ਜੀ, ਖੁਸ਼ੀ ਵਾਲੀ ਗੱਲ ਹੋ ਗਈ ਹੈ ਜੀ, ਜਿਹੜੀ ਇਹ ਦ- ਦੀਵਾਲੀ ਤੋਂ ਪਹਿਲੇ ਪਹਿਲੇ ਸਾਡੇ ਖਾਤੇ ਵਿੱਚ ਸਾਡੇ ਪੈਸੇ ਆਏ ਜਿਹੜੇ।
ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਸਨ, ਉਹਨਾਂ ਨੇ ਬਹੁਤ ਸਾਰੇ ਇਲਾਕੇ ਦੇ ਵਿੱਚ ਤਬਾਹੀ ਔਰ ਬਹੁਤ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਨਤੀਜੇ ਦੇ ਤੌਰ ਦੇ ਉੱਪਰ ਉਸ ਵਕਤ ਵੱਧ ਤੋਂ ਵੱਧ ਜੋ ਸਰਕਾਰ ਕਰ ਸਕਦੀ ਸੀ, ਹਮੇਸ਼ਾ ਉਹਦੇ ਲਈ ਯਤਨਸ਼ੀਲ ਅਤੇ ਕਰਮਸ਼ੀਲ ਰਹੀ। ਮੈਨੂੰ ਇਹ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਪੰਜਾਬ ਦੀ ਇਸ ਮੁਸ਼ਕਿਲ ਹਾਲਾਤ ਦੇ ਵਿੱਚ ਪੰਜਾਬੀਅਤ ਔਰ ਇਨਸਾਨੀਅਤ ਨੇ ਬਹੁਤ ਵੱਡਾ ਯੋਗਦਾਨ ਇਸ ਮੁਸ਼ਕਿਲ ਘੜੀ ਦੇ ਵਿੱਚ ਪਾਇਆ। ਅੱਜ ਮੈਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਜਿਹਦੀ ਮਿਹਰ ਅਤੇ ਕਿਰਪਾ ਦੇ ਨਾਲ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਅੱਜ ਉਹ ਵਾਅਦਾ ਜਿਹੜਾ ਉਹ ਪੂਰਾ ਹੋਇਆ। ਉਹਨਾਂ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਜਿਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ।
ਤੇ ਉਹ ਮੁਆਵਜ਼ਾ ਦੀ ਦਰ ਜਿਹੜੀ ਆ, ਉਹ ਵੀਹ ਹਜ਼ਾਰ ਰੁਪਈਆ ਪਰ ਏਕੜ ਆ, ਜਿਹੜੀ ਸਾਰੇ ਹਿੰਦੁਸਤਾਨ ਦੇ ਸਾਰੇ ਸੂਬਿਆਂ ਨਾਲੋਂ ਵੱਧ ਦਰ ਆ। ਪਰਮੇਸ਼ਵਰ ਕਦੇ ਲੋੜ ਨਾ ਪਾਵੇ ਇਹੋ ਜਿਹੇ ਖਰਾਬੇ ਦੀ, ਪਰ ਜੇ ਲੋੜ ਪਈ ਆ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਲੋਕਾਂ ਨੂੰ ਰਾਹਤ ਦੇਣ ਦੇ ਵਿੱਚ ਬਹੁਤ ਕਾਮਯਾਬ ਹੋਈ ਆ। ਔਰ ਅੱਜ ਦਸ ਪਿੰਡਾਂ ਦੇ ਵਿੱਚ ਜਿਹੜੀ ਸ਼ੁਰੂਆਤ ਆ ਇਸ ਮੁਆਵਜ਼ਾ ਵੰਡ ਦੀ, ਉਹ ਅੱਜ ਅਸੀਂ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਸਰਟੀਫਿਕੇਟਸ ਦੇ ਕੇ ਸ਼ੁਰੂ ਕੀਤੀ ਆ, ਜਿਹਦੇ ਵਿੱਚ ਹਰਦੋ ਛੰਨੀ, ਅਲੂਣਾ, ਸਿੰਘੋਵਾਲ, ਮੁਕੰਦਪੁਰ, ਲੋਲੇ ਨੰਗਲ, ਹਰਦਾਨ, ਭੁੱਲਾ, ਹਸਨਪੁਰ, ਚੱਗੂਵਾਲ, ਤਕਰੀਬਨ ਦਸ ਪਿੰਡ ਅੱਜ ਜਿਹੜੇ ਨੇ ਇਹਨਾਂ ਵਿੱਚ ਅਸੀਂ ਸ਼ੁਰੂਆਤ ਕਰਤੀ ਆ। ਔਰ ਮੈਂ ਮੀਡੀਆ ਰਾਹੀਂ ਇਹ ਵੀ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਜਿਨ੍ਹਾਂ ਦੇ ਅਕਾਊਂਟ ਜਾਂ ਜਿਨ੍ਹਾਂ ਦੇ ਖਾਤੇ ਹਜੇ ਅਸੀਂ ਪੁੱਜਦੇ ਨਹੀਂ ਕੀਤੇ ਰੈਵਨਿਊ ਡਿਪਾਰਟਮੈਂਟ ਨੂੰ, ਉਹ ਜ਼ਰੂਰ ਪੁੱਜਦੇ ਕਰੀਏ ਤਾਂ ਕਿ ਜਿਹੜੇ ਇਹ ਖਰਾਬੇ ਦੀ ਰਕਮ ਆ ਸਿੱਧੀ ਜਿਹੜੀ ਆ ਅਕਾਊਂਟ ਦੇ ਵਿੱਚ ਆ ਸਕੇ। ਇਹ ਇੱਕ ਬਹੁਤ ਵਧੀਆ ਇਸ ਵਾਰੀ ਚੀਜ਼ ਸਰਕਾਰ ਵੱਲੋਂ ਕੀਤੀ ਆ ਕਿ ਇਹ ਜਿਹੜੇ ਪੈਸੇ ਨੇ ਉਹ ਸਿੱਧੇ ਲਾਭਪਾਤਰੀ ਦੇ ਆਪਣੇ ਖਾਤੇ ਦੇ ਵਿੱਚ ਜਾ ਰਹੇ ਨੇ। ਇਹਦੇ ਵਿੱਚ ਕੋਈ ਮਿਡਲਮੈਨ ਨਹੀਂ ਹੈਗਾ, ਕੋਈ ਚੈੱਕ ਲੈਣ ਦੀ ਕਿਤੇ ਜਾਣ ਦੀ ਲੋੜ ਨਹੀਂ, ਆਟੋਮੈਟਿਕਲੀ ਉਹਦਾ ਖਰਾਬਾ ਬਣ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਰਿਹਾ। ਔਰ ਮੈਂ ਮਹਿਸੂਸ ਕਰਦਾ ਕਿ ਇਹ ਵੀ ਪ੍ਰਕਿਰਿਆ ਜਿਹੜੀ ਆ ਉਹ ਪਹਿਲੀ ਵਾਰ ਹੋਈ ਆ। ਸੋ ਬਹੁਤ ਨਾ ਕਹਿੰਦਾ ਹੋਇਆ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਮੈਂ ਮਹਿਸੂਸ ਕਰਦਾ ਵੀ ਜੇ ਅੱਜ ਮੁਸ਼ਕਲ ਦੀ ਘੜੀ ਆਈ ਆ, ਉਸ ਮੁਸ਼ਕਲ ਘੜੀ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਖੂਬੀ ਦੇ ਨਾਲ ਲੋਕਾਂ ਦੀ ਬਾਂਹ ਜਿਹੜੀ ਆ ਫੜੀ ਆ। ਔਰ ਜਿੱਥੇ ਵੀ ਮੈਂ ਗਿਆ, ਲੋਕਾਂ ਦੇ ਵਿੱਚ ਇਹ ਇੱਕ ਅਜੀਬ ਕਿਸਮ ਦਾ ਅਹਿਸਾਸ ਸੀ ਕਿ ਇਹ ਪਹਿਲੀ ਸਰਕਾਰ ਆ ਜਿਹਨੇ ਇਸ ਤਰੀਕੇ ਦਾ ਸਿਸਟਮ ਬਣਾ ਕੇ ਲੋਕਾਂ ਨੂੰ ਫਾਇਦਾ ਪਹੁੰਚਾ ਰਹੀ ਆ। ਸੋ ਪਰਮੇਸ਼ਵਰ ਕਿਰਪਾ ਕਰੇ, ਇਸੇ ਤਰੀਕੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਬਣੇ। ਦੀਵਾਲੀ ਦੇ ਦਿਨ ਸ਼ੁਰੂ ਹੋ ਗਏ ਨੇ ਔਰ ਮੈਂ ਆਪਣੇ ਵੱਲੋਂ ਇਲਾਕਾ ਵਾਸੀਆਂ ਨੂੰ ਦੀਵਾਲੀ ਪਰਬ ਦੀਆਂ ਮੁਬਾਰਕਾਂ ਅਤੇ ਸ਼ੁਭ ਕਾਮਨਾਵਾਂ ਅਤੇ ਪਰਮੇਸ਼ਵਰ ਅੱਗੇ ਅਰਦਾਸ ਅਤੇ ਅਰਜ਼ੋਈ ਕਿ ਆਉਣ ਵਾਲੇ ਤਿਉਹਾਰ ਲੋਕਾਂ ਲਈ ਖੁਸ਼ੀਆਂ ਲੈ ਕੇ ਆਉਣ, ਲੋਕਾਂ ਦੀ ਜ਼ਿੰਦਗੀਆਂ ਸੁਖਰਹਿਣੀਆਂ ਹੋਣ, ਚੰਗੀਆਂ ਸਿਹਤਾਂ ਹੋਣ, ਲੰਬੀਆਂ ਉਮਰਾਂ ਹੋਣ। ਇਹੋ ਹੀ ਕਾਮਨਾ ਕਰਦਾ ਹੋਇਆ ਇਜਾਜ਼ਤ ਲੈਂਦਾ। ਧੰਨਵਾਦ।